ਫਿਰ ਵਿਧਾਨ ਸਭਾ ਸੈਸ਼ਨ ਦੇ ਵਿੱਚ ਅਮਨ ਅਰੋੜਾ ਤੇ ਪ੍ਰਤਾਪ ਬਾਜਵਾ ਦੇ ਵਿਚਾਲੇ ਹੋ ਗਈ ਤਿੱਖੀ ਬਹਿਸ। ਗੱਲ ਤੂੰ ਤੂੰ ਮੈਂ ਮੈਂ ਤੱਕ ਪਹੁੰਚ ਗਈ, ਸਿੱਧੀ ਹੋ ਗਈ ਉੱਥੇ ਤਿੱਖੀ ਬਹਿਸ। ਤਾਂ ਅਮਨ ਅਰੋੜਾ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਦੀ ਇਹ ਬਹਿਸ ਕੋਈ ਪਹਿਲੀ ਵਾਰ ਨਹੀਂ ਹੈ। ਜਦੋਂ ਵਿਧਾਨ ਸਭਾ ਸੈਸ਼ਨ ਦਾ ਪਹਿਲਾ ਦਿਨ ਸੀ, ਉਦੋਂ ਵੀ ਬਹਿਸਬਾਜ਼ੀ ਦੇਖਣ ਨੂੰ ਮਿਲੀ। ਉਦੋਂ ਅਮਨ ਅਰੋੜਾ ਦੇ ਵੱਲੋਂ ਕਹਿ ਦਿੱਤਾ ਗਿਆ ਸੀ ਕਿ ਸਪੀਕਰ ਸਾਹਿਬ, ਤੁਸੀਂ ਇਹਨਾਂ ਦੀ ਚੇਅਰ ਦੇ ਥੱਲੇ ਫੈਵੀਕੋਲ ਲਾ ਦਿਓ, ਡੱਬਾ ਮੈਂ ਲਿਆ ਦਿੰਨਾ। ਤਾਂ ਅਜਿਹੀਆਂ ਗੱਲਾਂ ਜਿਹੜੀਆਂ ਹੋਈਆਂ ਸੀ ਵਿਧਾਨ ਸਭਾ ਸੈਸ਼ਨ ਦੇ ਵਿੱਚ, ਜਿਸ ਨੂੰ ਦੇਖ ਕੇ ਲੋਕ ਵੀ ਕਹਿੰਦੇ ਨੇ ਕਿ ਇਹ ਵਿਧਾਨ ਸਭਾ ਦਾ ਸੈਸ਼ਨ ਤਾਂ ਸਿਰਫ ਲੋਕਾਂ ਦੇ ਹੱਕ ਦੇ ਲਈ ਕੀਤਾ ਜਾਂਦਾ, ਲੋਕ ਮੁੱਦਿਆਂ ਦੇ ਲਈ ਕੀਤਾ ਜਾਂਦਾ, ਪਰ ਇੱਥੇ ਤਾਂ ਪਰਸਨਲੀ ਹੋ ਜਾਂਦੇ ਨੇ ਇੱਕ ਦੂਜੇ ਦੇ ਨਾਲ। ਤਾਂ ਅੱਜ ਜੋ ਗੱਲਬਾਤ ਹੋਈ ਆ, ਉਸ ਤੋਂ ਬਾਅਦ ਅਮਨ ਅਰੋੜਾ ਦੇ ਵੱਲੋਂ ਪੂਰੀ ਗੱਲ
ਪ੍ਰੋਸੀਡਿੰਗਸ ਨੂੰ ਕਵਰ ਕਰਨ ਦੇ ਲਈ ਪਹੁੰਚੇ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਸਾਥੀਓ, ਅੱਜ on the floor of the house ਇਹ ਸਪਸ਼ਟ ਜ਼ਾਹਰ ਹੋ ਗਿਆ, ਪ੍ਰਤੱਖ ਹੋ ਚੁੱਕਿਆ ਕਿ ਕਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਔਰ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਪਿਛਲੇ ਕਈ ਦਿਨਾਂ ਤੋਂ ਜੋ ਬੇਅਦਬੀ ਹੋਈ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ, ਔਰ ਫਿਰ ਉਸ ਤੋਂ ਬਾਅਦ ਬਹਿਬਲ ਕਲਾਂ ਦੇ ਵਿੱਚ ਔਰ ਕੋਟਕਪੂਰਾ ਦੇ ਵਿੱਚ ਫਾਇਰਿੰਗ ਹੋਈ ਸੀ ਔਰ ਲਾਠੀਚਾਰਜ ਹੋਇਆ ਸੀਗਾ, ਉਹਦੇ ਬਾਰੇ ਕਿਸ ਤਰੀਕੇ ਦੇ ਨਾਲ ਝੂਠ ਬੋਲ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਪਰ ਇਲਜ਼ਾਮ ਤਰਾਸ਼ੀਆਂ ਕਰ ਰਹੇ ਨੇ। ਅੱਜ ਜੋ ਸੈਕਰੀਲੇਜ ਨੂੰ ਨਾ ਹੋਵੇ ਅੱਗੇ ਨੂੰ, ਇਹਦੇ ਬਾਰੇ ਪ੍ਰੀਵੈਂਸ਼ਨ ਦਾ ਇੱਕ ਬਿੱਲ ਹੈ ਜਿਹੜਾ ਉਹ ਲੈ ਕੇ ਆਏ ਸੀਗੇ, ਤੇ ਉਸ ਤੇ ਬੋਲਦੇ ਹੋਏ ਬੜੇ ਸਪਸ਼ਟ ਅੱਜ on the floor of the house ਇਹ ਕਲੀਅਰ ਕਰ ਦਿੱਤਾ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਚਾਹੇ ਬਰਗਾੜੀ ਕਾਂਡ ਜਦੋਂ ਹੋਇਆ, ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹਦੇ ਵਿੱਚ ਐਸਪੀਐਸ ਪਰਮਾਰ ਦੀ ਐਸਆਈਟੀ ਬਣੀ, ਦੋ ਹਜ਼ਾਰ ਸੋਲਾਂ ਦੇ ਵਿੱਚ ਬਣੀ, ਸਵਾ ਸਾਲ ਅਕਾਲੀ ਦਲ ਦੀ ਸਰਕਾਰ ਨੇ ਕੁਝ ਡੱਕਾ ਨਾ ਤੋੜਿਆ, ਪੰਜ ਸਾਲ ਕਾਂਗਰਸ ਪਾਰਟੀ ਦੀ ਸਰਕਾਰ ਨੇ ਡੱਕਾ ਨਾ ਤੋੜਿਆ, ਤੇ ਜਿਸ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਆਈ, ਅਪ੍ਰੈਲ ਦੋ ਹਜ਼ਾਰ ਬਾਈ ਦੇ ਵਿੱਚ ਉਹਦਾ ਚਲਾਨ ਹੈ ਜਿਹੜਾ ਉਹ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਗਿਆ, ਜੋ ਇਹਨਾਂ ਨੇ ਸੱਤ ਸਾਲ ਲਟਕਾ ਕੇ ਰੱਖਿਆ। ਇਸ ਤੋਂ ਬਾਅਦ ਕੋਟਕਪੂਰਾ ਦੇ ਵਿੱਚ ਜੋ ਕੋਟਕਪੂਰਾ ਚੌਂਕ ਦੇ ਵਿੱਚ ਜੋ ਲਾਠੀ ਚਾਰਜ ਹੋਇਆ ਸਿੱਖ ਸੰਗਤ ਦੇ ਉੱਪਰ, ਉਹਦੇ ਵਿੱਚ ਕਿਸ ਤਰੀਕੇ ਦੇ ਨਾਲ ਪਿਛਲੀ ਸਰਕਾਰ ਦੇ ਸਮੇਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਆਈ ਤੇ ਉਦੋਂ ਬਾਅਦ ਇੱਕ ਐਸਆਈਟੀ ਬਣੀ, ਤੇ ਉਹਨਾਂ ਉਸ ਐਸਆਈਟੀ ਨੇ ਚਾਰ ਚਲਾਨ ਨੇ ਜਿਹੜੇ ਉਹ ਕਾਂਗਰਸ ਪਾਰਟੀ ਦੀ ਸਰਕਾਰ ਵੇਲੇ ਪੇਸ਼ ਕੀਤੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ, ਤੇ ਉਹਨਾਂ ਚਾਰੇ ਚਲਾਨਾਂ ਦੇ ਵਿੱਚ ਉਹਨਾਂ ਨੇ ਬਾਦਲਜ਼ ਨੂੰ, ਜਿਹੜੇ ਕਿ ਉਸ ਸਮੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅੱਜ ਆਪਣੇ ਚਲੋ ਚਾਹੇ ਨਹੀਂ ਰਹੇ, ਉਹ ਮੁੱਖ ਮੰਤਰੀ ਸੀ, ਸੁਖਬੀਰ ਸਿੰਘ ਬਾਦਲ ਡਿਪਟੀ ਸੀਐਮ ਸੀ, ਔਰ ਹੋਮ ਮਿਨਿਸਟਰ ਸੀਗੇ ਤੇ ਉਹਨਾਂ ਦਾ ਕਿਸੇ ਤਰੀਕੇ ਦਾ ਰੋਲ ਹੈ ਜਿਹੜਾ ਉਹਨਾਂ ਐਸਆਈਟੀਜ਼ ਨੇ ਆਪਣੇ ਚਲਾਨ ਦੇ ਵਿੱਚ ਨਹੀਂ ਦਿੱਤਾ। ਸਿਰਫ ਔਰ ਸਿਰਫ ਜਿਹੜੇ ਅਫਸਰ ਸੀਗੇ, ਉਹਨਾਂ ਨੂੰ ਨਾਮਜ਼ਦ ਹੈ ਜਿਹੜਾ ਉਹ ਕਰ ਦਿੱਤਾ ਗਿਆ। ਉਸ ਤੋਂ ਬਾਅਦ ਇੱਕ ਹੋਰ ਜੋ ਬਰਗਾੜੀ ਕੇਸ ਦੇ ਨਾਲ ਨਾਲ ਸੰਬੰਧਿਤ ਹੈ, ਉਹ ਬਹਿਬਲ ਕਲਾਂ ਦੇ ਨਾਲ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਬਚਾਇਆ ਗਿਆ, ਤੇ ਇਹ ਸਿਰਫ ਔਰ ਸਿਰਫ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਕਿ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਦੇ ਉੱਪਰ ਇੱਕ ਐਸਆਈਟੀ ਬਣੀ ਐਲ ਕੇ ਯਾਦਵ ਦੀ ਤੇ ਦੋ ਹਜ਼ਾਰ ਇੱਕੀ ਦੇ ਵਿੱਚ, ਤੇ ਉਸ ਐਸਆਈਟੀ ਨੇ ਪਹਿਲੀ ਵਾਰੀ ਪਹਿਲੀ ਵਾਰੀ ਦੋ ਸਾਲ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਚਲਾਨ ਪੇਸ਼ ਕੀਤਾ ਤੇ ਉਹਦੇ ਵਿੱਚ ਮੁੱਖ ਦੋਸ਼ੀ ਸਾਹਿਬ ਪ੍ਰਕਾਸ਼ ਸਿੰਘ ਬਾਦਲ, ਸਰ ਸੁਖਬੀਰ ਸਿੰਘ ਬਾਦਲ, ਸੁਮੇਧ ਸਿੰਘ ਸੈਣੀ, ਉਮਰਾ ਨੰਗਲ, ਚਰਨਜੀਤ ਚਰਨਜੀਤ ਸ਼ਰਮਾ ਸਹਿਤ ਸੱਤ ਲੋਕਾਂ ਨੂੰ ਨਾਮਜ਼ਦ ਹੈ ਜਿਹੜਾ ਉਹ ਕੀਤਾ। ਤੇ ਵਿਧਾਨ ਸਭਾ ਦੇ ਅੰਦਰ ਔਰ ਤੁਹਾਡੇ ਕੋਲ ਮੀਡੀਆ ਕੋਲ ਆ ਕੇ ਜੋ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਪਿਛਲੇ ਦਿਨਾਂ ਦੇ ਵਿੱਚ ਵੀ ਤੇ ਅੱਜ ਵੀ ਪੰਜਾਬ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਦੋ ਗੱਲਾਂ ਕਹੀਆਂ ਕਿ ਇੱਕ ਚਰਨਜੀਤ ਸ਼ਰਮਾ ਦੇ ਦੇ ਅਪੀਲ ਦੇ ਉੱਪਰ ਕੇਸ ਹੈ ਜਿਹੜਾ ਉਹ ਹਾਈ ਕੋਰਟ ਦੇ ਵੱਲੋਂ ਚੰਡੀਗੜ੍ਹ ਸ਼ਿਫਟ ਕਰ ਦਿੱਤਾ ਗਿਆ ਹੈ। ਬਿਲਕੁਲ ਗਲਤ ਹੈ, ਝੂਠ ਹੈ। ਔਰ ਜੋ ਇਹ ਕੇਸ ਹੈ, ਜੋ ਕੋਟਕਪੂਰੇ ਦਾ ਕੇਸ ਹੈ, ਉਹਦੇ ਵਿੱਚ ਉਹ ਅੱਜ ਵੀ ਫਰੀਦਕੋਟ ਦੇ ਵਿੱਚ ਚੱਲ ਰਿਹਾ ਹੈ ਸੈਸ਼ਨ ਜੱਜ ਕੋਲੇ। ਤੇਈ ਤਾਰੀਖ ਨੂੰ ਉਹਦੀ ਡੇਟ ਲੱਗੀ ਹੈ ਔਰ ਇਕੱਤੀ ਤਾਰੀਖ ਨੂੰ ਉਹਦੀ ਡੇਟ ਕੋਟਕਪੂਰਾ ਫਰੀਦਕੋਟ ਦੇ ਵਿੱਚ ਔਰ ਤੇਈ ਜੁਲਾਈ ਨੂੰ ਉਹਦੀ ਡੇਟ ਇੱਥੇ ਹਾਈ ਕੋਰਟ ਦੇ ਵਿੱਚ ਲੱਗੀ ਹੈ ਔਰ ਲੋਕਾਂ ਨੂੰ ਨਿਰੇ ਹੀ ਗੁੰਮਰਾਹ ਜਿਹੜਾ ਉਹ ਕਰ ਰਹੇ ਨੇ। ਔਰ ਦੂਜੀ ਜਿਹੜੀ ਗੱਲ ਉਹਨਾਂ ਨੇ ਕਹੀ ਸੀ ਕਿ ਅਸੀਂ, ਸਾਡੀ ਸਰਕਾਰ ਨੇ ਬਾਦਲ ਦਾ ਨਾਮ ਉਹਨਾਂ ਚਲਾਨਾਂ ਵਿੱਚੋਂ, ਉਹਨਾਂ ਇਨਕੁਆਇਰੀਆਂ ਵਿੱਚੋਂ ਕੱਢ ਦਿੱਤਾ, ਸਰਾਸਰ ਝੂਠ ਹੈ, ਸਰਾਸਰ ਗਲਤ ਹੈ, ਸਰਾਸਰ ਗੁਰੂ ਦੇ ਨਾਲ ਧੋਖਾ ਕਰਨ ਵਾਲੀ ਗੱਲ ਹੈ, ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਹੈ। ਬਾਦਲਜ਼ ਨੂੰ ਇਹਨਾਂ ਦੀ ਸਰਕਾਰ ਨੇ, ਕਾਂਗਰਸ ਸਰਕਾਰ ਨੇ ਪ੍ਰੋਟੈਕਟ ਕੀਤਾ ਸੀ, ਇੱਕ ਵੀ ਚਲਾਨ ਦੇ ਵਿੱਚ ਨਾ ਨਾਮਜ਼ਦ ਨਹੀਂ ਕੀਤਾ, ਨਾ ਅਕਿਊਜ਼ਡ ਵੱਲੋਂ ਵਜੋਂ, ਨਾ ਕੋ ਅਕਿਊਜ਼ਡ ਵਜੋਂ, ਨਾ ਕਿ ਵਿਟਨੈਸ ਵਜੋਂ, ਕਾਸੇ ਗੱਲ ਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਨਾਮਜ਼ਦ ਨਹੀਂ ਕੀਤਾ। ਸਿਰਫ ਔਰ ਸਿਰਫ ਸਾਡੀ ਸਰਕਾਰ ਔਰ ਸਾਡੀ ਇਨਵੈਸਟੀਗੇਸ਼ਨ ਜਿਹੜੀ ਐਲ ਕੇ ਯਾਦਵ ਨੇ ਕੀਤੀ ਦੋ ਹਜ਼ਾਰ ਇੱਕੀ ਤੋਂ ਸ਼ੁਰੂ ਕਰਕੇ ਦੋ ਹਜ਼ਾਰ ਤੇਈ ਦੇ ਵਿੱਚ, ਜਿਹਦੇ ਵਿੱਚ ਬਾਦਲਜ਼ ਨੂੰ ਨੋਮੀਨੇਟ ਹੈ ਜਿਹੜਾ ਨਾਮਜ਼ਦ ਦੋਸ਼ੀ ਵਜੋਂ ਕੀਤਾ ਗਿਆ। ਸੋ ਮੈਂ ਅੱਜ ਤੁਹਾਡੇ ਮੁਖਾਤਬ ਹੋਣ ਦਾ ਔਰ ਤੁਹਾਡੇ ਜ਼ਰੀਏ ਤਿੰਨ ਕਰੋੜ ਪੰਜਾਬੀਆਂ ਦੇ ਸਾਹਮਣੇ ਮੁਖਾਤਬ ਹੋਣ ਦਾ ਮਕਸਦ ਹੀ ਇਹੀ ਹੈ ਕਿ ਜਿਸ ਤਰੀਕੇ ਦਾ ਝੂਠ ਇਹ ਬੋਲ ਰਹੇ ਨੇ, ਉਹਦਾ ਪਰਦਾ ਫਾਸ਼ ਹੈ ਜਿਹੜਾ ਉਹ ਕੀਤਾ ਜਾਵੇ। ਔਰ ਮੈਂ ਬੜਾ ਸਪਸ਼ਟ ਕਰ ਦਿੰਦਾ ਅੱਜ ਆਮ ਆਦਮੀ ਪਾਰਟੀ ਵੱਲੋਂ ਵੀ ਔਰ ਪੰਜਾਬ ਸਰਕਾਰ ਵੱਲੋਂ ਵੀ ਕਿ ਕੋਈ ਵੀ ਵਿਅਕਤੀ ਜਿਹੜਾ ਗੁਰੂ ਸਾਹਿਬ ਦੀ ਬੇਅਦਬੀ ਪ੍ਰੋਸੀਡਿੰਗ ਨੂੰ ਕਵਰ ਕਰਨ ਦੇ ਲਈ ਪਹੁੰਚੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਥੀਓ, ਅੱਜ On the floor of the house ਇਹ ਸਪਸ਼ਟ ਜ਼ਾਹਰ ਹੋ ਗਿਆ, ਪ੍ਰਤੱਖ ਹੋ ਚੁੱਕਿਆ ਕਿ ਕਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਔਰ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਪਿਛਲੇ ਕਈ ਦਿਨਾਂ ਤੋਂ ਜੋ ਬੇਅਦਬੀ ਹੋਈ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ, ਔਰ ਫਿਰ ਉਸ ਤੋਂ ਬਾਅਦ ਬਹਿਬਲ ਕਲਾਂ ਦੇ ਵਿੱਚ ਔਰ ਕੋਟਕਪੂਰਾ ਦੇ ਵਿੱਚ ਫਾਇਰਿੰਗ ਹੋਈ ਸੀ ਔਰ ਲਾਠੀਚਾਰਜ ਹੋਇਆ ਸੀਗਾ, ਉਹਦੇ ਬਾਰੇ ਕਿਸ ਤਰੀਕੇ ਦੇ ਨਾਲ ਝੂਠ ਬੋਲ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਪਰ ਇਲਜ਼ਾਮ ਤਰਾਸ਼ੀਆਂ ਕਰ ਰਹੇ ਨੇ। ਅੱਜ ਜੋ ਸੈਕਰੀਲੇਜ ਨੂੰ ਨਾ ਹੋਵੇ ਅੱਗੇ ਨੂੰ, ਇਹਦੇ ਬਾਰੇ ਪ੍ਰੀਵੈਂਸ਼ਨ ਦਾ ਇੱਕ ਬਿੱਲ ਹੈ ਜਿਹੜਾ ਉਹ ਲੈ ਕੇ ਆਏ ਸੀਗੇ, ਤੇ ਉਸ ਤੇ ਬੋਲਦੇ ਹੋਏ ਬੜੇ ਸਪਸ਼ਟ ਅੱਜ on the floor of the house ਇਹ ਕਲੀਅਰ ਕਰ ਦਿੱਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਚਾਹੇ ਬਰਗਾੜੀ ਕਾਂਡ ਜਦੋਂ ਹੋਇਆ, ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹਦੇ ਵਿੱਚ ਐਸਪੀਐਸ ਪਰਮਾਰ ਦੀ ਐਸਆਈਟੀ ਬਣੀ, ਦੋ ਹਜ਼ਾਰ ਸੋਲਾਂ ਦੇ ਵਿੱਚ ਬਣੀ, ਸਵਾ ਸਾਲ ਅਕਾਲੀ ਦਲ ਦੀ ਸਰਕਾਰ ਨੇ ਕੁਝ ਡੱਕਾ ਨਾ ਤੋੜਿਆ, ਪੰਜ ਸਾਲ ਕਾਂਗਰਸ ਪਾਰਟੀ ਦੀ ਸਰਕਾਰ ਨੇ ਡੱਕਾ ਨਾ ਤੋੜਿਆ, ਤੇ ਜਿਸ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਆਈ, ਅਪ੍ਰੈਲ ਦੋ ਹਜ਼ਾਰ ਬਾਈ ਦੇ ਵਿੱਚ ਉਹਦਾ ਚਲਾਨ ਹੈ ਜਿਹੜਾ ਉਹ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਗਿਆ, ਜੋ ਇਹਨਾਂ ਨੇ ਸੱਤ ਸਾਲ ਲਟਕਾ ਕੇ ਰੱਖਿਆ। ਇਸ ਤੋਂ ਬਾਅਦ ਕੋਟਕਪੂਰਾ ਦੇ ਵਿੱਚ ਜੋ ਕੋਟਕਪੂਰਾ ਚੌਂਕ ਦੇ ਵਿੱਚ ਜੋ ਲਾਠੀ ਚਾਰਜ ਹੋਇਆ ਸਿੱਖ ਸੰਗਤ ਦੇ ਉੱਪਰ, ਉਹਦੇ ਵਿੱਚ ਕਿਸ ਤਰੀਕੇ ਦੇ ਨਾਲ ਪਿਛਲੀ ਸਰਕਾਰ ਦੇ ਸਮੇਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਆਈ ਤੇ ਉਦੋਂ ਬਾਅਦ ਇੱਕ ਐਸਆਈਟੀ ਬਣੀ, ਤੇ ਉਹਨਾਂ ਉਸ ਐਸਆਈਟੀ ਨੇ ਚਾਰ ਚਲਾਨ ਨੇ ਜਿਹੜੇ ਉਹ ਕਾਂਗਰਸ ਪਾਰਟੀ ਦੀ ਸਰਕਾਰ ਵੇਲੇ ਪੇਸ਼ ਕੀਤੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ, ਤੇ ਉਹਨਾਂ ਚਾਰੇ ਚਲਾਨਾਂ ਦੇ ਵਿੱਚ ਉਹਨਾਂ ਨੇ ਬਾਦਲਜ਼ ਨੂੰ, ਜਿਹੜੇ ਕਿ ਉਸ ਸਮੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅੱਜ ਆਪਣੇ ਚਲੋ ਚਾਹੇ ਨਹੀਂ ਰਹੇ, ਉਹ ਮੁੱਖ ਮੰਤਰੀ ਸੀ, ਸੁਖਬੀਰ ਸਿੰਘ ਬਾਦਲ ਡਿਪਟੀ ਸੀਐਮ ਸੀ ਔਰ ਹੋਮ ਮਿਨਿਸਟਰ ਸੀਗੇ, ਤੇ ਉਹਨਾਂ ਦਾ ਕਿਸੇ ਤਰੀਕੇ ਦਾ ਰੋਲ ਹੈ ਜਿਹੜਾ ਉਹਨਾਂ ਐਸਆਈਟੀ।